ਕਿ ਸੁੱਖ ਵਿਲਾਸ
ਅੱਡਾ ਤੇ ਉਹਦੇ ਕਾਗਜ਼ ਕੱਢੇ, ਟੈਕਸ ਫ੍ਰੀ ਕਰਾ ਲਿਆ ਜੀ ਆਪ ਹੀ ਆਪਦੀ ਗਵਰਨਮੈਂਟ ਤੋਂ।
7 ਸਟਾਰ ਹੋਟਲ,
85 ਕਰੋੜ ਰੁਪਏ ਤੋਂ ਵੱਧ ਦਾ ਟੈਕਸ ਬਣਦਾ 10 ਸਾਲਾਂ ਵਾਸਤੇ ਫ੍ਰੀ। ਇਲੈਕਟ੍ਰਿਸਿਟੀ ਡਿਊਟੀ 11 ਕਰੋੜ ਰੁਪਏ ਦੀ 10 ਸਾਲ ਵਾਸਤੇ ਫ੍ਰੀ। ਹੁਣ ਜਦੋਂ ਅਸੀਂ ਕਹਿੰਦੇ ਆ ਕਿ ਭਾਈ ਅਸੀਂ ਤਾਂ ਪਹਾੜ ਹੋਰ ਫਰੋਲਾਂਗੇ, ਬੜਾ ਕੁਛ ਪਿਆ,
ਫਿਰ ਕਹਿੰਦੇ ਭਗਵੰਤ ਮਾਨ ਤੇ ਮਾਨਹਾਨੀ ਦਾ ਮੁਕੱਦਮਾ ਕਰਾਂਗੇ। ਮੈਂ ਕਿਹਾ ਜੇ ਮਾਨ
ਹੋਊ ਤਾਂ ਹਾਨੀ ਹੋਊ। ਮਾਨ ਕਿੱਥੇ ਆ ਉਹ ਤਾਂ ਦਿਖਾ ਦਿਓ। ਪਿੰਡਾਂ 'ਚ ਤਾਂ ਲੋਕ ਤੁਹਾਨੂੰ ਦੇਖ ਕੇ ਰਾਜੀ ਨਹੀਂ। ਜਿੱਧਰ ਦੀ ਤੁਸੀਂ ਆਉਂਦੇ ਲੋਕ ਰਾਹ ਬਦਲ ਲੈਂਦੇ ਨੇ, ਪਰ ਇਹ ਦਿਨ ਖਰਾਬ ਹੋਊ, ਇੱਧਰੋਂ ਆ ਆਉਂਦੇ ਨੇ, ਯਾਰ ਛੱਡੋ ਪਰੇ,
ਕਰ ਦੋ ਮਾਨਹਾਨੀ ਦਾ ਕੇਸ।
ਮੈਨੂੰ ਕੋਈ ਡਰ ਨਹੀਂ। ਮੈਂ ਤਾਂ ਲੋਕਾਂ ਦਾ ਵਕੀਲ ਬਣ ਕੇ ਜਾਊਂ, ਮੈਂ ਤਾਂ ਵੱਧ ਦੱਸੂ ਬੱਸਾਂ ਕਿੰਨੀਆਂ ਨੇ, ਹੋਰ ਵੀ ਕੱਢੂੰ ਇੱਧਰੋਂ ਉੱਧਰੋਂ, ਸਭ ਪਏ ਨੇ ਇਹਨਾਂ ਦੇ ਚਿੱਠੇ।
ਇਹਨਾਂ ਨਾਲ ਹਿਸਾਬ ਕਰਨ ਲੱਗੇ ਹੋਏ ਆ ਹੁਣ। ਅੱਜ 2 ਸਾਲ ਹੋਏ ਨੇ, ਤੁਸੀਂ ਦੇਖ ਲਓ 2 ਸਾਲਾਂ 'ਚ ਕੀ ਹਾਲ ਹੋਇਆ ਪਿਆ ਨਾ ਸਾਰਿਆਂ ਦਾ, ਕਾਂਗਰਸੀਆਂ ਦਾ, ਅਕਾਲੀਆਂ ਦਾ।
ਇੱਕ ਦੂਜੇ ਦੇ ਵਿੱਚ ਵੱਜਦੇ ਫਿਰਦੇ ਆ। ਜੇ 2 ਸਾਲਾਂ 'ਚ ਆਹ ਹਾਲ ਹੋ ਗਿਆ, ਜਦੋਂ 2 ਸਾਲ ਹੋਰ ਸਫਲਤਾਪੂਰਵਕ ਲੰਘ ਗਏ ਤਾਂ ਸੜਕਾਂ ਤੇ ਆ ਕੇ ਰੋੜਾਂ ਇੱਟੇ ਮਾਰਨ ਲੱਗ ਜਾਣਗੇ ਲੋਕਾਂ ਦੇ।
ਆਹ ਹਾਲਤ ਹੋਈ ਪਈ ਇਹਨਾਂ ਦੀ।
ਉਹ ਕਹੀ ਤਾਂ ਜਾਂਦਾ ਸੀ ਇੱਕ ਦਿਨ ਸੁਖਬੀਰ ਬਾਦਲ, ਕਹਿੰਦਾ ਯਾਰ 5 ਸਾਲ
ਕੱਟਾਂਗੇ ਕਿਵੇਂ? ਮੈਂ ਕਿਹਾ 5 ਨਹੀਂ, ਹਾਏ ਦੇਖਿਓ ਸਹੀ ਕਿੰਨੇ ਸਾਲ ਤੁਹਾਨੂੰ ਇਹ ਲੋਕਾਂ ਨੇ ਜੋ ਸਜ਼ਾ ਦੇਣੀ ਹੈ, ਕਿਉਂਕਿ ਸਮਝੇ ਹੀ ਕੱਖ ਨਹੀਂ ਲੋਕਾਂ ਨੂੰ।
ਆਪਦਾ ਹੋਟਲ ਬਣਾ ਕੇ ਧਾਰਾ ਚੱਕ
ਚੱਕ ਦੋ, ਲੈ ਸਭ ਕੁਝ ਹੀ ਆਪਣਾ।
ਪੰਜਾਬ ਦੇ ਵਿੱਚ ਖੁਸ਼ੀਆਂ ਦੇ ਸਮਾਗਮ ਹੋਣ ਲੱਗ ਗਏ। ਪਹਿਲਾਂ ਕੱਲੀਆਂ ਰੈਲੀਆਂ ਹੁੰਦੀਆਂ ਸੀ ਇੱਥੇ, ਉੱਥੇ ਵੀ ਕਦੇ ਆਓ ਆ ਗਿਆ ਲਿਆਓ ਜੀ, ਆਓ ਆ ਗਿਆ ਲਿਆਓ ਜੀ, ਇੱਧਰ
ਨੂੰ ਆ ਜਾਓ ਜੀ।
ਬੋਲੀ ਜਾਣਾ, ਜੋ ਝੂਠ ਤੂਫਾਨ ਬੋਲੀ ਜਾਣਾ। ਇੱਥੇ
ਮਗਰਲੇ ਪਾਸੇ
ਉਹ ਖੜੇ ਹੁੰਦੇ ਆ ਜਥੇਦਾਰ, ਨਾ ਉਹਨਾਂ ਨੇ ਇਹ ਦੇਖਣਾ ਵੀ ਲੀਡਰ ਕਹਿ ਕੀ ਰਿਹਾ, ਇਹਦਾ ਮਤਲਬ ਕੀ ਹੈ, ਬਸ ਉਹਨਾਂ ਨੇ ਇਹੀ ਦੇਖਣਾ ਹੁੰਦਾ ਸਾਹ ਕਿੱਥੇ ਜੇ ਲੈਂਦਾ, ਫਿਰ ਜਕਾਰਾ ਛੱਡਾਂਗੇ, ਬੋਲੋ ਯਾਰ ਦੇਖ ਤਾਂ ਲਓ।
ਕੋਈ ਗੱਲ ਜਕਾਰੇ ਵਾਲੀ ਹੈ ਜਾਂ ਨਾ? ਕਿਉਂ ਜਕਾਰਿਆਂ ਦੀ ਬੇਅਦਬੀ ਕਰੀ ਜਾਂਦੇ ਹੋ ਯਾਰ? ਕਮਾਲ ਤਾਂ ਇਹ
ਹੁਣ ਪੰਜਾਬ ਬਚਾਓ ਯਾਤਰਾ ਸ਼ੁਰੂ ਕਰ।
ਰੱਖਿਆ ਸੁਖਬੀਰ ਬਾਦਲ ਨੇ।
ਉਹ ਭਰਾਵਾ ਤੇਰੇ ਤੋਂ ਤਾਂ ਬਚਾਇਆ ਹਜੇ 2 ਸਾਲ ਪਹਿਲਾਂ, ਤੂੰ ਹੀ ਹੁਣ ਕਹਿਣ ਲੱਗਾ ਪੰਜਾਬ ਬਚਾਓ।
ਪੰਜਾਬ ਬਚਾਓ ਨਹੀਂ, ਪਰਿਵਾਰ ਬਚਾਓ ਹੈ ਉਹ, ਕਿ ਸਾਡਾ ਪਰਿਵਾਰ ਬਚਾਓ।
ਸਾਰਾ ਟੱਬਰ ਹਾਰ ਗਿਆ, ਕੈਪਟਨ ਕਾ ਸਾਰਾ ਟੱਬਰ ਹਾਰ ਗਿਆ, ਨਵਜੋਤ ਸਿੱਧੂ ਹੋਰੀ, ਮਜੀਠੀਆ ਹੋਰੀ ਸਭ ਹਾਰ ਗਏ, ਪੁੱਤ ਭਤੀਜੇ ਸਾਲੇ ਜੀਜੇ ਸਭ ਮਾਂਜ ਤੇ ਤੁਸੀਂ। ਇਹਨ ਮੈਂ ਥੋੜੀ ਹਰਾਏ ਨੇ, ਲੋਕਾਂ ਨੇ ਹਰਾਏ ਨੇ, ਤੁਸੀਂ ਹਰਾਏ ਨੇ। ਇਹਨਾਂ ਦੀਆਂ ਕਰਤੂਤਾਂ ਜੇ ਚੰਗੀਆਂ ਹੁੰਦੀਆਂ ਸਾਨੂੰ ਤਾਂ ਪਾਰਟੀ ਬਣਾਉਣ ਦੀ ਲੋੜ ਹੀ ਨਾ ਪੈਂਦੀ। ਮੈਂ ਤਾਂ ਚੰਗਾ ਭਲਾ ਕਲਾਕਾਰ ਸੀ, ਮੈਂ ਕੀ ਲੈਣਾ ਸੀ ਇਹਨਾਂ ਨੇ ਪੰਗਾ ਲੈ ਕੇ? ਮੈਨੂੰ ਤਾਂ ਸਗੋਂ ਪੈਸੇ ਮਿਲਦੇ ਸੀ। ਹੁਣ ਮੈਨੂੰ ਤੜਕੇ ਗਾਲਾਂ ਕੱਢਣ ਲੱਗ ਜਾਂਦੇ ਨੇ ਉੱਠ ਕੇ ਇਹ।
ਜੇ ਚੱਜ ਦੇ ਨਿਕਲੇ ਆਉਂਦੇ ਸਾਨੂੰ ਕੀ ਲੋੜ ਸੀ?
ਅਰਵਿੰਦ ਕੇਜਰੀਵਾਲ ਸਾਡੇ ਪ੍ਰਧਾਨ ਜਿਹੜੇ ਨੇ, ਉਹ ਇਨਕਮ ਟੈਕਸ ਦੇ ਕਮਿਸ਼ਨਰ ਸੀ, ਐਡੀ ਵੱਡੀ ਨੌਕਰੀ
ਛੱਡ ਕੇ ਆਏ,
ਤੜਕੇ ਉਹਨੂੰ ਗਾਲਾਂ ਕੱਢਣ ਲੱਗ ਜਾਂਦੇ।
ਇਹ ਗਾਲਾਂ ਅਸਲ 'ਚ ਇਸ ਗੱਲ ਦੀਆਂ ਨਹੀਂ ਕੱਢਦੇ ਕਿ ਇਹ ਹਾਰ ਗਏ, ਇਹ ਗਾਲਾਂ ਇਸ ਗੱਲ ਦੀਆਂ ਕੱਢਦੇ ਨੇ ਕਿ ਇਹਨਾਂ ਨੂੰ ਦੁੱਖ ਹੈ ਕਿ ਆਮ ਘਰਾਂ ਦੇ ਧੀਆਂ ਪੁੱਤ ਆਹ ਕੁਰਸੀਆਂ ਤੇ ਕਿਉਂ ਬਹਿ ਗਏ, ਮੁੱਖ ਮੰਤਰੀ ਜਾਂ ਮੰਤਰੀ ਕਿਉਂ ਬਣ ਗਏ। ਆਹ ਦੁੱਖ ਹੈ ਇਹਨਾਂ ਨੂੰ ਬਸ ਕਿ ਆਮ ਲੋਕਾਂ ਦੇ ਧੀਆਂ ਪੁੱਤ, ਬਸ ਆਹ ਫਰਕ ਹੈ।
ਅਸੀਂ ਆਏ ਆ ਭਾਈ ਥੱਲੋਂ। ਮੈਨੂੰ ਪੱਤਰਕਾਰ ਕਹਿੰਦੇ ਆ ਆਪ ਬਹੁਤ
ऊंचाई पर चले गए हैं। ਮੈਂ ਕਿਹਾ ਅੱਛਾ ਜੀ, ਦੱਸੋ
आपको डर नहीं लगता?
मैं किस बात का? कहीं गहराई
पे आ गए, नीचे आ गए तो? ਮੈਂ ਕਿਹਾ ਜੀ 40-40 ਫੁੱਟ ਡੂੰਘੇ
ਬੋਰ ਦੇ ਟੋਇਆਂ ਚੋਂ ਨਿਕਲ ਕੇ ਆਏ ਆ, ਉਦੋਂ ਥੱਲੇ ਤਾਂ ਪਾਣੀ ਹੈ, ਹੁਣ ਦੱਸੋ ਕੀ ਕਰੀਏ ਫਿਰ?
ਨਾ ਸਾਨੂੰ ਡੂੰਘਾਈ ਤੋਂ ਡਰ ਲੱਗਦਾ, ਨਾ ਸਾਨੂੰ ਉਚਾਈ ਤੋਂ ਡਰ ਲੱਗਦਾ, ਡਰ ਲੱਗਦਾ ਉਸ
ਪਰਮਾਤਮਾ ਤੋਂ ਡਰ ਲੱਗਦਾ ਹੈ, ਉਸ ਵਾਹਿਗੁਰੂ ਤੋਂ ਡਰ ਲੱਗਦਾ ਹੈ ਕਿ ਸਮੱਤ ਬਖਸ਼ੀ ਰੱਖੇ ਔਰ ਪੰਜਾਬ ਦੇ ਲੋਕਾਂ ਦੀ ਤਰੱਕੀ 'ਚ ਹਿੱਸਾ ਪਾਉਣ ਲਈ ਸਾਨੂੰ ਜੋ ਜ਼ਿੰਮੇਵਾਰੀ ਦਿੱਤੀ ਹੈ ਉਹ ਨਿਭਾਉਣ ਦਾ ਬਲ ਬਖਸ਼ੇ ਬਸ।
ਇਹਨਾਂ ਨੂੰ ਡਰ ਲੱਗਦਾ ਵੀ ਮੇਰੇ ਪੁੱਤ ਦਾ ਕੀ ਬਣੂ, ਮੇਰੇ ਭਤੀਜੇ ਦਾ ਕੀ ਬਣੂ, ਮੇਰੇ ਸਾਲੇ ਦਾ ਕੀ ਬਣੂ, ਮੇਰੇ
ਜੀਜੇ ਦਾ ਕੀ ਬਣੂ।
ਇਹਨਾਂ ਨੂੰ ਆਹ ਡਰ ਹੈ। ਪਹਿਲਾਂ ਕਿਉਂ ਨਹੀਂ ਕਾਲਜ ਖੋਲੇ? ਇਹੀ ਯੂਨੀਵਰਸਿਟੀ ਘਾਟੇ 'ਚ ਸੀ, ਪੰਜਾਬੀ ਯੂਨੀਵਰਸਿਟੀ ਘਾਟੇ 'ਚ ਸੀ। ਹੁਣ ਕਿਵੇਂ ਅਸੀਂ ਯੂਨੀਵਰਸਿਟੀਆਂ ਠੀਕ ਕਰ ਲਈਆਂ?
ਯੂਨੀਵਰਸਿਟੀ 'ਚੋਂ ਵੀ ਖਾਂਦੇ ਸੀ,
ਕੋਈ ਚੀਜ਼ ਇਹੋ ਜਿਹੀ ਛੱਡੀ ਹੋਈ ਨਹੀਂ
ਵੀ ਜੀ ਚੋਂ ਐ ਨਾ ਕਰਦੇ ਹੁਣ ਵੀ ਲਿਆ ਮੇਰਾ ਕਿੰਨਾ।
ਪਤਾ ਨਹੀਂ ਤਾਂ ਧਰਮਰਾਜ ਨਾਲ ਗੱਲ ਹੋ ਗਈ ਇਹਨਾਂ ਦੀ, ਕੋਈ ਚਿੱਠੀ ਚੁੱਠੀ ਲਈ ਫਿਰਦੇ ਹੋਣੇ ਵੀ ਤੁਹਾਡੇ ਪੈਸੇ ਨਾਲ ਆ ਸਕਦੇ ਨੇ।
ਹੋਰ ਨਹੀਂ ਤਾਂ ਇੰਨਾ ਕਾਹਦੇ ਵਾਸਤੇ ਲੁੱਟਣਾ ਜੀ?
ਖਾਣੀਆਂ ਤਾਂ ਤਿੰਨ ਚਾਰ ਰੋਟੀ ਹੁੰਦੀਆਂ ਨੇ, ਉਹ ਅਮੀਰਾਂ ਦੀਆਂ ਤਾਂ ਉਹ ਵੀ ਬੰਦ ਕਰ ਦਿੰਦੇ ਡਾਕਟਰ ਵੀ ਨਾ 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 ਨਾ,
ਚਿੰਤਾ ਰਹਿੰਦੀ ਹੈ, ਡਿਪਰੈਸ਼ਨ 'ਚ ਹੈ, ਰੋਟੀ ਨਹੀਂ ਖਾਣੀ, ਉਹ ਵੀ ਬੰਦ ਕਰ ਦਿੰਦੇ।
ਇੰਨੀਆਂ ਲੱਪ ਗੋਲੀਆਂ ਖਾ ਕੇ ਸੌਂਦੇ ਆ, ਇਹ ਡਿਪਰੈਸ਼ਨ 'ਚ ਨੇ।
ਕਿਉਂਕਿ ਕਿਤੇ ਨਾ ਕਿਤੇ ਤਾਂ ਗਰੀਬਾਂ ਦੀਆਂ ਬਦਦੁਆਵਾਂ ਜਿਹੜੀਆਂ ਨਾ ਉਹ ਲੱਗਦੀਆਂ।
ਗਰੀਬ ਦੀ ਹਾ ਤੇ ਪ੍ਰਮਾਤਮਾ ਦੀ ਜਮਾ ਸਿੱਧਾ ਰਸਤਾ ਹੈ, ਕੋਈ ਬਾਈਪਾਸ ਨਹੀਂ ਹੈਗਾ ਭਾਈ।
ਦਰਗਾਹ, ਗਰੀਬਾਂ ਦੀਆਂ ਬਦਦੁਆਵਾਂ ਨਾ ਲਓ, ਗਰੀਬਾਂ ਦੀਆਂ ਬਦਦੁਆਵਾਂ ਨਾ ਲਓ, ਇਹ ਫਿਰ ਤੁਹਾਨੂੰ ਬਰਬਾਦ ਕਰ ਦਿੰਦੀਆਂ ਕਿਤੇ ਨਾ ਕਿਤੇ ਜਾ ਕੇ। ਹੋ ਗਿਆ ਹਾਲ ਹੋਈ ਉਹਨਾਂ ਦਾ, ਕੋਈ ਛੱਡਿਆ ਹੀ ਨਹੀਂ ਉਹਨਾਂ ਲੁੱਟਣ ਵੱਲੋਂ। ਸੋ ਅੱਜ 16 ਮਾਰਚ ਹੈ, ਅੱਜ ਦੇ ਦਿਨ 2 ਸਾਲ ਪਹਿਲਾਂ
ਮੈਂ ਜ਼ਿੰਦਗੀ 'ਚ ਨਹੀਂ ਕਦੇ ਸੋਚਿਆ ਸੀ ਕਿ ਇਸ ਪੱਧਰ ਤੇ ਮੈਨੂੰ ਪਹੁੰਚਾ ਦੋਗੇ ਲੋਕਾਂ ਨੂੰ। ਹਾਂ, ਮੈਂ ਕਲਾਕਾਰੀ ਦੇ ਤੌਰ ਤੇ ਮਸ਼ਹੂਰ 17.5 ਸਾਲ ਦੀ ਉਮਰ 'ਚ ਹੀ
ਹੋ ਗਿਆ ਸੀ,
ਤੁਸੀਂ ਮੈਨੂੰ ਪਿਆਰ ਦਿੱਤਾ, ਬਹੁਤ ਸ਼ੋਹਰਤਾਂ ਦੀਆਂ ਬੁਲੰਦੀਆਂ ਦਿੱਤੀਆਂ, ਪਰ ਇਸ ਪੱਧਰ ਤੇ ਨਹੀਂ ਮੈਂ
ਸੋਚਿਆ ਸੀ ਕਿ ਤੁਸੀਂ ਮੇਰੇ ਤੇ ਇੰਨਾ ਯਕੀਨ ਕਰਕੇ
ਮੈਨੂੰ ਆਹ ਜ਼ਿੰਮੇਵਾਰੀ ਦਿਓਗੇ।
ਤੇ ਮੈਂ ਤਾਂ ਹੁਣ ਪਰਮਾਤਮਾ ਅੱਗੇ ਹੀ ਅਰਦਾਸ ਕਰਦਾ ਹੁੰਨਾ, ਤੜਕੇ ਉੱਠ ਕੇ ਸਭ ਤੋਂ ਪਹਿਲਾਂ ਧੰਨਵਾਦ ਕਰੀਦਾ ਪਹਿਲਾਂ ਤਾਂ ਪਰਮਾਤਮਾ ਦਾ ਵੀ ਇੱਕ ਦਿਨ ਹੋਰ ਮਿਲ ਗਿਆ ਪੰਜਾਬ ਦੀ ਭਲਾਈ ਵਾਸਤੇ ਤੇ ਪੰਜਾਬ ਦੀ ਸੇਵਾ ਵਾਸਤੇ। ਫਿਰ ਤਿੰਨੋਂ ਟਾਈਮ ਅਰਦਾਸ ਕਰੀਦੀ ਹੈ, ਪਰਮਾਤਮਾ ਕੋਈ ਗਲਤ ਸਾਈਨ ਨਾ ਕਰਾ ਦੀ, ਜਿੱਥੇ ਦਸਤਖਤ ਕਰੀਏ ਕਿਸੇ ਘਰ ਦਾ ਦੀਵਾ ਬਲੇ, ਕਿਸੇ ਘਰ ਦਾ ਦੀਵਾ ਬੁਝੇ ਨਾ।
ਨੌਕਰੀਆਂ ਦਿੱਤੀਆਂ 42,992। ਇੱਕ ਬੰਦਾ ਕਹਿ ਦੇ 1 ਰੁਪਈਆ ਲਿਆ, 1 ਰੁਪਈਆ ਕਿਸੇ ਨੇ ਲਿਆ ਹੋਵੇ ਰਿਸ਼ਵਤ ਦਾ, ਇੱਕ ਬੰਦਾ ਕਹਿ ਦੋ, ਲੈ ਕੇ ਆਓ, ਮੀਡੀਆ ਸਾਹਮਣੇ ਲੈ ਆਓ। ਇੱਕ ਬੰਦਾ ਕਹਿ ਦੇ ਕਿ ਸਿਫਾਰਸ਼ ਲਾਉਣੀ ਪਈ ਐਮਐਲਏ ਦੀ ਜਾਂ ਮੰਤਰੀ ਦੀ, ਜਾਂ 700 ਨੰਬਰ ਦਾ ਪੇਪਰ ਸੀ, 680 ਨੰਬਰ ਆ ਗਏ, ਪਰ ਨੌਕਰੀ ਇਸ ਕਰਕੇ ਨਹੀਂ ਮਿਲੀ ਕਿ ਬਾਪੂ ਜਾਣਦਾ ਨਹੀਂ ਸੀ ਕਿਸੇ ਨੂੰ, ਐਮਐਲਏ ਨੂੰ, ਤੇ 500 ਨੰਬਰ ਵਾਲਾ ਇਸ ਕਰਕੇ ਨੌਕਰੀ ਲੈ ਗਿਆ ਕਿ ਉਹਦਾ
ਖਾਸ ਬੰਦਾ ਸੀ ਐਮਐਲਏ। ਨੋ, ਇਹ ਤਾਂ ਨਹੀਂ ਹੋਊਗਾ। ਮੈਂ ਇਹੋ ਜਿਹੇ ਨੌਕਰੀਆਂ ਵੀ ਨਿਯੁਕਤੀ ਪੱਤਰ ਦੇ ਕੇ ਆਇਆ।
ਇੱਕੋ ਘਰ 'ਚ ਦੋ ਭੈਣ ਭਾਈ, ਦੋਨੋਂ ਇਕੱਠੇ ਪੜ੍ਹਦੇ ਰਹੇ, ਦੋਨਾਂ ਦੇ ਨੰਬਰ ਆ ਗਏ, ਦੋਨਾਂ ਵਾਸਤੇ
ਚਿੱਠੀ ਆ ਗਈ ਘਰੇ, ਆ ਜਾਓ ਭਾਈ ਸਰਕਾਰੀ ਨੌਕਰੀ ਤੁਹਾਡਾ ਇੰਤਜ਼ਾਰ ਕਰ ਰਹੀ ਹੈ।
ਆਹ ਹੁੰਦਾ ਕੰਮ ਯਾਰ। ਹੁਣ ਇੱਥੋਂ ਜਦੋਂ ਤੁਹਾਡਾ ਖਜ਼ਾਨਾ ਮੰਤਰੀ ਪਿਛਲੇ 15 ਸਾਲ ਤੋਂ ਇਹੀ ਕਹੀ ਜਾਵੇ ਖਜ਼ਾਨਾ ਖਾਲੀ ਹੈ ਖਜ਼ਾਨਾ, ਫਿਰ ਯੂਥ ਕੀ ਕਰੂਗਾ?
ਯੂਥ ਨੈਗੇਟਿਵ ਹੋ ਜਾਊਗਾ, ਯੂਥ ਭੱਜੂਗਾ, ਫਿਰ ਉਹ ਬਾਹਰ ਨੂੰ ਭੱਜਦੇ ਆ ਫਿਰ ਵੀ ਚਲੋ ਯਾਰ ਇੱਥੋਂ ਚੱਲਦੇ ਆ, ਜਦੋਂ ਹੁਣ ਖਜ਼ਾਨੇ 'ਚ ਹੀ ਹੈ ਨਹੀਂ ਕੁਛ, ਸਾਡਾ ਹਿੱਸਾ ਕਿੱਥੇ ਮਿਲੂ ਇੱਥੋਂ।
ਉੱਥੇ ਜਾ ਕੇ ਧੱਕੇ ਖਾਂਦੇ ਆ। ਹਰ ਰੋਜ਼ ਆਪਾਂ ਦੇਖਦੇ ਹਾਂ ਕਦੇ ਨੌਜਵਾਨਾਂ ਦੀ ਮੌਤ ਹੋ ਗਈ, ਕਿਤੇ ਐਕਸੀਡੈਂਟ 'ਚ ਹੋ ਗਈ, ਦਿਲ ਦਾ ਦੌਰਾ ਪੈ ਗਿਆ, ਮੁੜ ਕੇ ਮਾਪੇ ਲਾਸ਼ਾਂ ਮੰਗਾਉਣ ਨੂੰ ਤਰਸਦੇ ਰਹਿੰਦੇ ਆ ਕਿ ਮਿੱਟੀ ਤਾਂ ਦਿਖਾ ਦਿਓ ਆਖਰੀ ਟਾਈਮ ਸਮੇਂ ਦੀ।
ਆਹ ਸਾਡੀ ਹਾਲਤ ਕਰਤੀ ਇਹਨਾਂ ਨੇ।
ਕਾਹਦੇ ਕਰਕੇ ਭੱਜਣਾ ਪੈ ਗਿਆ ਸਾਨੂੰ? ਇਹਨਾਂ ਕਰਕੇ ਭੱਜਣਾ ਪੈ ਗਿਆ। ਇਹਨਾਂ ਦੇ ਧੀਆਂ ਪੁੱਤ ਨਾ ਗਏ ਬਾਹਰ, ਉਹ ਸਾਰੇ ਇੱਥੇ ਹੀ ਨੇ, ਉਹੀ ਚੇਅਰਮੈਨ ਨੇ, ਉਹੀ ਲਾਲ ਬੱਤੀਆਂ ਵਾਲੇ ਨੇ। ਸੋ ਇਸ ਕਰਕੇ ਜਦੋਂ ਰਾਜੇ ਹਾਕਮ ਮੌਜਾਂ ਕਰਨ, ਲੋਕ ਭੁੱਖੇ ਮਰਨ,
ਜ਼ਿਆਦਾ ਦੇਰ ਨਹੀਂ ਚੱਲਦਾ ਹੁੰਦਾ ਇਹ।
ਹੁਣ ਹਰ ਫੀਲਡ 'ਚ ਤਰੱਕੀ ਹੈ ਜੀ।
ਟੈਕਸ ਸਾਡਾ
GST 27% ਵੱਧ ਗਿਆ। ਪ੍ਰਾਈਵੇਟ ਥਰਮਲ ਪਲਾਂਟ ਖਰੀਦ ਲਿਆ ਆਪਾਂ ਨੇ ਗੋਇੰਦਵਾਲ ਸਾਹਿਬ ਵਾਲਾ, ਬਿਜਲੀ ਸਸਤੀ ਮਿਲੂਗੀ ਇੰਡਸਟਰੀ ਨੂੰ ਵੀ। 1080 ਕਰੋੜ 'ਚ ਖਰੀਦਿਆ ਤੇ ਇਹਨਾਂ ਨੇ
ਜਿਹੜੇ ਸਮਝੌਤੇ ਕੀਤੇ ਸੀ ਉਹਨਾਂ ਨਾਲ 1080 ਕਰੋੜ ਤਾਂ ਅਸੀਂ ਟੋਟਲ 'ਚ ਖਰੀਦਿਆ, 1708 ਕਰੋੜ ਰੁਪਈਆ। ਮੀਡੀਆ ਵਾਲਿਆਂ ਨੂੰ ਮੈਂ ਬੇਨਤੀ ਕਰਦਾ
ਨੋਟ ਕਰ ਲਿਓ, ਟੋਟਲ ਕੀਮਤ ਉਹਦੀ 1080 ਕਰੋੜ ਹੈ ਤੇ 1708 ਕਰੋੜ ਰੁਪਈਆ ਉਹ ਦੇਤਾ ਜਦੋਂ ਥਰਮਲ ਪਲਾਂਟ ਖੜਾ ਸੀ, ਫਿਕਸ ਚਾਰजेस ਖੜੇ ਦੀ 1708 ਦੇਤਾ, ਕਿਉਂਕਿ ਐਗਰੀਮੈਂਟ ਕੀਤੇ ਹੋਏ ਸੀ, ਤੁਸੀਂ ਬਿਜਲੀ ਪੈਦਾ ਕਰੋ ਨਾ ਕਰੋ, ਅਸੀਂ ਤੁਹਾਨੂੰ ਇੰਨੇ ਦੇਣੇ ਨੇ ਪੈਸੇ।
ਲਓ ਕਰ ਲਓ ਕੀ ਕਰੋਗੇ।
ਐ ਐ ਐ ਲੁੱਟਿਆ ਖਜ਼ਾਨਾ ਇਹਨਾਂ ਨੇ ਆਪਦੇ ਵਾਲਾ।
ਆ ਤੁਹਾਡੇ ਵਾਲਾ ਪਹਾੜ ਕਿੰਨਾ ਸੋਹਣਾ ਹੈ, ਆ ਨਾਲ ਹੀ ਪਹਾੜ ਹੈ, ਥੋੜ੍ਹੇ ਗਾਹਾਂ ਜਾਈਏ ਇਸੇ ਪਹਾੜ ਤੇ, ਉਹ ਚੰਡੀਗੜ੍ਹ ਦੇ ਨੇੜੇ ਜਾ ਕੇ ਸੁੱਖ ਵਿਲਾਸ, ਐਡਾ 7 ਸਟਾਰ ਹੋਟਲ,
ਤੇ ਉਹਦੇ ਕਾਗਜ਼ ਕੱਢੇ, ਟੈਕਸ, ਵੈਟ ਤੇ ਸਟੇਟ ਦਾ GST tax free ਕਰਾ ਲਿਆ ਜੀ ਆਪ ਹੀ ਆਪਦੀ ਗਵਰਨਮੈਂਟ ਤੋਂ। 85 ਕਰੋੜ ਰੁਪਏ ਤੋਂ ਵੱਧ ਦਾ ਟੈਕਸ ਬਣਦਾ 10 ਸਾਲਾਂ ਵਾਸਤੇ ਫ੍ਰੀ। ਤੁਹਾਨੂੰ ਟੈਕਸ ਫ੍ਰੀ ਮਿਲਦੀ ਹੈ ਕੋਈ ਚੀਜ਼? ਇਲੈਕਟ੍ਰਿਸਿਟੀ ਡਿਊਟੀ 11 ਕਰੋੜ ਰੁਪਏ ਦੀ 10 ਸਾਲ ਵਾਸਤੇ ਫ੍ਰੀ। ਲਗਜ਼ਰੀ ਟੈਕਸ ਤੇ ਐਨੂਅਲ ਲਾਇਸੈਂਸ ਫੀਸ। ਹੁਣ ਜੇ 7 ਸਟਾਰ ਹੋਟਲ ਨੂੰ ਲਗਜ਼ਰੀ ਫੀਸ ਨਹੀਂ ਲੱਗੂਗੀ, ਹੋਰ ਕਿਹਨੂੰ ਲੱਗੂਗੀ ਫਿਰ? ਫ੍ਰੀ। ਆਪ ਹੀ ਸਾਈਨ ਕਰਨੇ ਸੀ,
ਇਧਰੋਂ ਕਰਤੇ ਬਸ।
ਹੁਣ ਜਦੋਂ ਅਸੀਂ ਕਹਿੰਦੇ ਆ ਕਿ ਭਾਈ ਅਸੀਂ ਤਾਂ ਪਹਾੜ ਹੋਰ ਫਰੋਲਾਂਗੇ, ਬੜਾ ਕੁਛ ਪਿਆ,
ਫਿਰ ਕਹਿੰਦੇ ਭਗਵੰਤ ਮਾਨ ਤੇ ਮਾਨਹਾਨੀ ਦਾ ਮੁਕੱਦਮਾ ਕਰਾਂਗੇ। ਮੈਂ ਕਿਹਾ ਜੇ ਮਾਨ
ਹੋਊ ਤਾਂ ਹਾਨੀ ਹੋਊ। ਮਾਨ ਕਿੱਥੇ ਆ ਉਹ ਤਾਂ ਦਿਖਾ ਦਿਓ। ਪਿੰਡਾਂ 'ਚ ਤਾਂ ਲੋਕ ਤੁਹਾਨੂੰ ਦੇਖ ਕੇ ਰਾਜੀ ਨਹੀਂ। ਜਿੱਧਰ ਦੀ ਤੁਸੀਂ ਆਉਂਦੇ ਲੋਕ ਰਾਹ ਬਦਲ ਲੈਂਦੇ ਨੇ, ਪਰ ਇਹ ਦਿਨ ਖਰਾਬ ਹੋਊ, ਇੱਧਰੋਂ ਆਉਂਦੇ ਨੇ ਯਾਰ ਛੱਡੋ ਪਰੇ।
ਮਾਨਹਾਨੀ ਦਾ ਕੇਸ ਕਰੋਗੇ,
ਕਰ ਦੋ ਕੇਸ ਮੇਰੇ ਤੇ ਮਾਨਹਾਨੀ ਦਾ। ਉਦੋਂ ਦੇਖਣਾ ਸੀ ਜਦੋਂ ਲੁੱਟੀ ਜਾਂਦੇ ਸੀ ਕਿ ਕੋਈ ਤੀਜਾ ਵੀ ਆਊ ਹਿਸਾਬ ਲੈਣ ਵਾਲਾ।
ਕਰ ਦੋ ਮਾਨਹਾਨੀ ਦਾ ਕੇਸ।
ਮੈਨੂੰ ਕੋਈ ਡਰ ਨਹੀਂ, ਮੈਂ ਤਾਂ ਲੋਕਾਂ ਦਾ ਵਕੀਲ ਬਣ ਕੇ ਜਾਊਂ, ਮੈਂ ਤਾਂ ਵੱਧ ਦੱਸੂ ਬੱਸਾਂ ਕਿੰਨੀਆਂ ਨੇ, ਹੋਰ ਵੀ ਕੱਢੂੰ ਇਧਰੋਂ ਉਧਰੋਂ, ਸਭ ਪਏ ਨੇ ਇਹਨਾਂ ਦੇ ਚਿੱਠੇ।
ਲੁੱਟ ਕੇ ਖਾ ਗਏ ਪੰਜਾਬ ਨੂੰ ਯਾਰ। ਸਭ ਤੋਂ ਦੁੱਖ ਦੀ ਗੱਲ ਪਤਾ ਕਿਹੜੀ ਹੈ? ਆਪਦਿਆਂ ਨੇ ਲੁੱਟਿਆ ਸਾਨੂੰ।
ਅੰਗਰੇਜ਼ ਤਾਂ ਆਏ ਲੁੱਟਣ ਸੀ, ਉਹਨਾਂ ਤਾਂ ਲੁੱਟਣਾ ਸੀ, ਉਹ ਤਾਂ ਲੁੱਟ ਗਏ। ਉਦੋਂ ਬਾਅਦ ਜਿਹੜੇ ਸ਼ਹੀਦ ਆਜ਼ਮ ਭਗਤ ਸਿੰਘ ਹੋਰਾਂ ਦੀ ਆਤਮਾ ਤੜਫਦੀ ਹੋਊਗੀ ਵੀ ਆਜ਼ਾਦੀ ਐਸ ਕਰਕੇ ਦਿੱਤੀ ਲੈ ਕੇ ਇਹਨਾਂ ਨੂੰ 23-23 ਸਾਲ ਦੀ ਉਮਰ 'ਚ ਐਸ ਕਰਕੇ ਫਾਂਸੀ ਦੇ ਰੱਸੇ ਚੁੰਮ ਲਏ ਕਿ ਇਹ ਲੁੱਟਣ ਲੱਗ ਜਾਣ। ਕੋਈ ਨਹੀਂ ਛੱਡਿਆ ਮਹਿਕਮਾ। ਲੋਹੇ ਦੀ ਤੇ ਸੋਨੇ ਦੀ ਆਪਸ 'ਚ ਗੱਲ ਹੋਈ। ਬਾਜ਼ਾਰ 'ਚ ਦੁਕਾਨਾਂ ਆਮੋ ਸਾਹਮਣੇ ਸੀ ਲੋਹੇ ਦੀ
ਤੇ ਸੁਨਾਰੇ ਦੀ।
ਲੋਹੇ ਤੇ ਸੋਨੇ ਦੀ ਆਪਸ 'ਚ ਗੱਲ ਹੋਈ। ਸੋਨੇ ਨੇ ਲੋਹੇ ਨਾਲ ਸ਼ਿਕਵਾ ਕੀਤਾ, ਇਤਰਾਜ਼ ਕੀਤਾ, ਕਹਿੰਦਾ ਯਾਰ ਹਥੌੜਾ ਤੇਰੇ ਵੀ ਵੱਜਦਾ, ਹਥੌੜਾ ਮੇਰੇ ਵੀ ਵੱਜਦਾ, ਤੂੰ ਕਦੇ ਮੇਰੀ ਆਵਾਜ਼ ਸੁਣੀ ਹੈ ਦੁਕਾਨ ਤੋਂ ਬਾਹਰ? ਕਹਿੰਦਾ ਜਦੋਂ ਤੇਰੇ ਹਥੌੜਾ ਵੱਜਦਾ, ਲੋਹੇ ਨੂੰ ਕਹਿੰਦਾ ਸੋਨਾ, ਤੇਰੇ ਹਥੌੜਾ ਵੱਜਦਾ ਸਾਰੇ ਬਾਜ਼ਾਰ 'ਚ ਪਤਾ ਲੱਗਦਾ। ਕਹਿੰਦਾ ਇੰਨੀ ਉੱਚੀ ਉੱਚੀ ਤੇਰਾ ਖੜਕਾ ਯਾਰ, ਇੰਨੀ ਉੱਚੀ ਸ਼ੋਰ ਸ਼ਰਾਬਾ ਮਚਾਉਣਾ ਤੂੰ।
ਲੋਹਾ ਕਹਿੰਦਾ ਬਿਲਕੁਲ ਸਹੀ ਹੈ ਵੀਰੇ, ਹਥੌੜਾ ਤੇਰੇ ਵੀ ਵੱਜਦਾ, ਹਥੌੜਾ ਮੇਰੇ ਵੀ ਵੱਜਦਾ। ਬਿਲਕੁਲ ਸਹੀ ਹੈ, ਤੇਰੀ ਆਵਾਜ਼ ਨਹੀਂ ਆਉਂਦੀ। ਲੋਹੇ ਦਾ ਹਥੌੜਾ ਤੇਰੇ ਤੇ ਵੱਜਦਾ, ਲੋਹੇ ਦਾ ਹਥੌੜਾ ਮੇਰੇ ਤੇ ਵੱਜਦਾ, ਪਰ ਲੋਹੇ ਦਾ ਹਥੌੜਾ ਤੇਰੇ ਵਾਸਤੇ ਸ਼ਰੀਕ ਹੈ। ਤੂੰ ਸੋਨਾ, ਉਹ ਲੋਹਾ ਹੈ।
ਉਹਨੂੰ ਤਾਂ ਕੁੱਟਣਾ ਹੀ ਕੁੱਟਣਾ, ਤਾਂ ਸ਼ਰੀਕਾਂ ਦਾ ਕੰਮ ਤਾਂ ਕੁੱਟਣਾ ਹੀ ਕੁੱਟਣਾ ਹੁੰਦਾ ਹੈ।
ਕੁੱਟਦੇ ਨੇ ਤੈਨੂੰ, ਚੱਲ ਤੈਨੂੰ ਪਤਾ ਹੀ ਹੈ ਪਹਿਲਾਂ ਵੀ ਸ਼ਰੀਕ ਨੇ, ਇਹ ਤਾਂ ਕੁੱਟਣਗੇ। ਉਹ ਕਹਿੰਦਾ ਮੇਰੀਆਂ ਚੀਕਾਂ, ਮੇਰਾ ਦਰਦ ਤਾਂ ਜ਼ਿਆਦੇ ਹੈ, ਮੇਰੀਆਂ ਚੀਕਾਂ ਸਾਰੇ ਬਾਜ਼ਾਰ 'ਚ ਤਾਂ ਸੁਣਦੀਆਂ ਨੇ ਕਿਉਂਕਿ ਮੈਨੂੰ ਮੇਰੇ ਆਪਦੇ ਕੁੱਟਦੇ ਨੇ ਯਾਰ, ਮੈਨੂੰ ਆਹ ਫਰਕ ਹੈ ਬਸ। ਲੋਹੇ ਨੂੰ ਲੋਹਾ ਕੁੱਟਦਾ।
ਸਾਨੂੰ ਦੁੱਖ ਇਸ ਗੱਲ ਦਾ, ਸਾਨੂੰ ਸਾਡੇ ਆਪਣਿਆਂ ਨੇ ਲੁੱਟਿਆ। ਅੰਗਰੇਜ਼ਾਂ ਨਾਲ ਤਾਂ ਨਿਪਟ ਲਏ ਸੀ ਸਾਡੇ ਯੋਧੇ, ਕਰਤਾਰ ਸਿੰਘ ਸਰਾਭੇ ਵਰਗੇ, ਸ਼ਹੀਦ ਆਜ਼ਮ ਭਗਤ ਸਿੰਘ ਵਰਗੇ ਯੋਧਿਆਂ ਨੇ ਉਹਨਾਂ ਨੂੰ ਤਾਂ ਹਿਸਾਬ ਕਰ ਲਿਆ ਸੀ ਗੋਰਿਆਂ ਨਾਲ, ਤਾਂ ਇਹਨਾਂ ਨਾਲ ਕੌਣ ਕਰੀਏ?
ਇਹਨਾਂ ਨਾਲ ਹਿਸਾਬ ਕਰਨ ਲੱਗੇ ਹੋਏ ਆ ਹੁਣ। ਅੱਜ 2 ਸਾਲ ਹੋਏ ਨੇ, ਤੁਸੀਂ ਦੇਖ ਲਓ 2 ਸਾਲਾਂ 'ਚ ਕੀ ਹਾਲ ਹੋਇਆ ਪਿਆ ਨਾ ਸਾਰਿਆਂ ਦਾ, ਕਾਂਗਰਸੀਆਂ ਦਾ, ਅਕਾਲੀਆਂ ਦਾ,
ਇੱਕ ਦੂਜੇ ਦੇ ਵਿੱਚ ਵੱਜਦੇ ਫਿਰਦੇ ਆ। ਜੇ 2 ਸਾਲਾਂ 'ਚ ਆਹ ਹਾਲ ਹੋ ਗਿਆ, ਜਦੋਂ 2 ਸਾਲ ਹੋਰ ਸਫਲਤਾਪੂਰਵਕ ਲੰਘ ਗਏ ਤਾਂ ਸੜਕਾਂ ਤੇ ਆ ਕੇ ਰੋੜਾਂ ਇੱਟੇ ਮਾਰਨ ਲੱਗ ਜਾਣਗੇ ਲੋਕਾਂ ਦੇ।
ਆਹ ਹਾਲਤ ਹੋਈ ਪਈ ਇਹਨਾਂ ਦੀ।
ਉਹ ਕਹੀ ਤਾਂ ਜਾਂਦਾ ਸੀ ਇੱਕ ਦਿਨ ਸੁਖਬੀਰ ਬਾਦਲ, ਕਹਿੰਦਾ ਯਾਰ 5 ਸਾਲ
ਕੱਟਾਂਗੇ ਕਿਵੇਂ? ਮੈਂ ਕਿਹਾ 5 ਨਹੀਂ, ਹਾਏ ਦੇਖਿਓ ਸਹੀ ਕਿੰਨੇ ਸਾਲ ਤੁਹਾਨੂੰ ਇਹ ਲੋਕਾਂ ਨੇ ਜੋ ਸਜ਼ਾ ਦੇਣੀ ਹੈ,
ਕਿਉਂਕਿ ਸਮਝੇ ਹੀ ਕੱਖ ਨਹੀਂ ਲੋਕਾਂ ਨੂੰ। ਚੱਕ ਦਿਓ ਪਰਚੇ ਪਾ ਦਿਓ, ਚੱਕ ਦਿਓ, ਲੁੱਟ ਲਓ, ਆ ਹੁਣ ਇੱਥੇ ਦਫਾ 5 ਲਾ ਦਿਓ, ਧਾਰਾ 5 ਲਾ ਦਿਓ, ਆਪਦਾ ਹੋਟਲ ਬਣਾ ਕੇ ਧਾਰਾ ਚੱਕ ਦਿਓ,
ਲੈ ਸਭ ਕੁਝ ਹੀ ਆਪਣਾ। ਸੋ ਭਾਈ ਮੈਂ ਤਾਂ ਇਹ ਕਹਿਣਾ ਆਇਆ ਤੁਹਾਨੂੰ ਕਿ ਇਹੋ ਜਿਹੇ ਕਾਲਜ ਹੋਰ ਖੁੱਲਣਗੇ, ਕੰਮ ਮਿਲੂਗਾ।
ਸੀਆਂ ਦਾ ਪਾਣੀ, ਰਜਵਾਹਿਆਂ ਦਾ ਪਾਣੀ, ਸੂਏ ਜਿਹੜੇ ਬੰਦ ਹੋ ਗਏ ਸੀ, ਤੁਸੀਂ ਵੀਡੀਓ ਦੇਖਦੇ ਹੋਵੋਗੇ। ਵੀਡੀਓ ਕੀ ਆਉਂਦੀ ਹੈ, ਲੋਕ ਕੱਸੀ ਤੇ ਖੜ ਕੇ, ਪਾਣੀ ਦੇ ਵਿੱਚ ਖੜ ਕੇ ਵੀਡੀਓ ਬਣਾਉਂਦੇ ਨੇ ਕਿ 35 ਸਾਲ ਬਾਅਦ ਸਾਡੇ ਪਿੰਡ ਪਾਣੀ ਆਇਆ ਜੀ ਨਹਿਰ ਦਾ। ਕੋਈ ਕਹਿੰਦਾ
25 ਸਾਲ ਬਾਅਦ ਆਇਆ। ਯਾਰ ਇਹ ਕਰਦੇ ਕੀ ਰਹੇ, ਮੈਨੂੰ ਸਮਝ ਨਹੀਂ ਆਈ ਇਸ ਗੱਲ ਦੀ। ਹੁਣ ਅਸੀਂ 2 ਨਹਿਰਾਂ ਨਵੀਆਂ ਬਣਾ ਰਹੇ ਹਾਂ।
ਇੱਕ ਮਾਲਵਾ ਨਹਿਰ ਜਿਹੜੀ ਹਰੀਕੇ ਪੱਤਨ ਤੋਂ ਇਧਰ ਗਿੱਦੜਬਾਹੇ ਵਾਲੇ ਪਾਸੇ ਨੂੰ ਰਾਜਸਥਾਨ ਨਹਿਰ ਦੇ ਨਾਲ ਹੀ ਹੈ,
ਇਧਰਲੇ ਪਾਸੇ ਨੂੰ, ਪਰਲੇ ਪਾਸੇ ਹੈਗੀ ਆ ਆਪਣੀ ਹੋਈ, ਉਹ ਵੀ ਸਰਹੰਦ ਨਹਿਰ ਸਰਹੰਦ ਕਨਾਲ।
ਕਹਿੰਦੇ ਆ ਉਹਨੂੰ,
5000 ਕਿਊਸੈਕ ਪਾਣੀ ਜਾਂਦਾ ਤੇ ਵਿੱਚੋਂ ਰਾਜਸਥਾਨ ਨੂੰ ਜਾਂਦੀ ਹੈ ਵੱਡੀ ਨਹਿਰ, 18,000 ਕਿਊਸੈਕ ਜਾਂਦਾ, ਪੁਰਾਣੇ ਐਗਰੀਮੈਂਟ ਹੋਏ ਹੋਏ ਨੇ। ਤੇ ਅਸੀਂ ਇੱਧਰਲੇ ਪਾਸੇ ਵੀ ਆਪਣੀ ਖੋਲ ਰਹੇ ਹਾਂ ਨਹਿਰ।
ਤੇ ਇੱਕ 206 ਮੈਗਾਵਾਟ ਦਾ ਧਾਰ ਕਲਾਂ ਬਣ ਕੇ ਤਿਆਰ ਹੋ ਜੂ ਅਕਤੂਬਰ 'ਚ ਆਪਣਾ ਡੈਮ, ਉਹਦੇ ਨਾਲ ਇੱਕ ਪੂਰੀ ਨਹਿਰ ਪੂਰੇ ਦੁਆਬੇ ਵਿੱਚ ਦੀ ਨਿਕਲੂਗੀ, 24 ਘੰਟੇ 12 ਮਹੀਨੇ 30
ਦਿਨ ਉਹ ਚੱਲੂਗੀ। ਆਹ ਹੁੰਦੇ ਆ ਕੰਮ। ਸਾਡਾ ਨਹਿਰਾਂ ਦਾ ਪਾਣੀ ਅਸੀਂ ਲੈ ਕੇ ਜਾਈਏ ਖੇਤਾਂ ਤੱਕ, ਨਾਲੇ ਤਾਂ ਬਿਜਲੀ ਬਚੂ, ਨਾਲੇ ਥੱਲੋਂ ਪਾਣੀ ਬਚੂ, ਤੇ ਨਾਲੇ ਸਭ ਤੋਂ ਵੱਡੀ ਗੱਲ ਨਹਿਰੀ ਪਾਣੀ ਦੇ ਵਿੱਚ ਮਿਨਰਲਸ ਹੁੰਦੇ ਨੇ, ਉਹ ਪਾਣੀ ਨਾਲ ਜਿਹੜੀ ਫਸਲ ਸਿੰਚੀ ਜਾਂਦੀ ਹੈ ਨਾ, ਉਹ ਫਸਲ ਬੰਪਰ ਹੁੰਦੀ ਹੈ।